ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਆਪਾਂ ਸ਼ਾਮ ਨੂੰ ਜਿਹੜੀ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ।
ਰਮਨ ਦੀ ਫੋਟੋ ਕੱਪਾਂ ਤੇ ਵੀ ਪਾਈ ਪਈ ਆ।
ਕਿਵੇਂ?
ਬੀੜੀਆਂ ਦਾ।
ਹਾਂ,
ਰਮਨ ਦੀ ਫੋਟੋ ਕੱਪਾਂ ਤੇ ਵੀ ਪਾਈ ਪਈ ਆ।
ਕਿਆ ਪਹਿਲੇ ਇਹਨਾਂ ਦਾ ਵੀ ਟ੍ਰੈਂਡ ਸੀਗਾ, ਪਿਕਸ ਵਗੈਰਾ ਲਾ ਕੇ ਕੱਪ ਬਣਾਉਂਦੇ ਹੁੰਦੇ ਸੀਗੇ। ਤੇ ਚਾਚੇ ਨੇ ਕਿਹੜਾ ਵਿਚਾਰੇ ਨੇ ਫਿਰ ਕੱਪ ਦੇਖੇ ਹੋਣੇ, ਤਾਂਗੂ ਕਹਿੰਦਾ ਹੋਣਾ। ਨਵੂ ਵਰਗਿਆਂ ਦੇ ਕੰਮ ਆਉਂਦੇ ਆ ਕਿ ਖਰਾਬ ਹੋਣ ਲੱਗ ਗਿਆ ਤੇ ਇੱਥੋਂ ਪੱਟਿਆ ਗਿਆ ਪ੍ਰਿੰਟ। ਤੇ ਹੌਲੀ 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 ਝੋਨਾ ਜਿਹੜਾ ਆਪਾਂ ਸਾਰਾ ਯਾਨੀ ਕਿ ਵਿਕ ਜੂਗਾ, ਹੁਣ ਵੇਚ ਆਉਣਗੇ ਇੱਥੋਂ ਵੀ, ਜਿਹੜਾ ਥਾਂ ਜਿਹੜਾ ਸਾਰਾ ਖਾਲੀ ਹੋ ਗਿਆ। ਤੇ ਟਰਾਲੀ ਆ ਜਿਹੜੀ ਭਰਤੀ। ਤੇ ਹੁਣ ਆਪਾਂ ਆਪਦੇ ਕੰਮਕਾਰ ਸਟਾਰਟ ਕਰਦੇ ਸੀ। ਤੇ ਹੁਣ ਪਹਿਲਾਂ ਦੁੱਧ ਬਾਅਦ ਦੀ ਸਾਂਭ ਸੰਭਾਲ ਕਰਦੇ ਹਾਂ। ਕੁਛ ਕੁ ਕਲਿੱਪਸ ਆਪਾਂ ਕੱਲ੍ਹ ਲਈਆਂ ਸੀਗੀਆਂ, ਜਿਵੇਂ ਕਿ ਸਾਗ ਬਣਾਇਆ ਸੀ, ਉਹ ਵੀ ਆਪਾਂ ਵਿੱਚ ਐਡ ਕਰ ਦਿਆਂਗੇ, ਕਿਉਂਕਿ ਕੱਲ੍ਹ ਵੀ ਕੋਈ ਜ਼ਿਆਦਾ ਵਲੌਗ ਨਹੀਂ ਬਣਾਇਆ ਹੈਗਾ ਗਾ। ਤੇ ਅੱਜ ਆ ਜਿਹੜੀ ਵਲੌਗ ਦੀ ਆਪਾਂ ਸਟਾਰਟਿੰਗ ਕਰਨ ਲੱਗੇ ਆ। ਚਾਚੇ ਨੇ ਮੈਂ ਕਿਹੜਾ ਵਿਚਾਰੇ ਨੇ ਕਦੇ ਕੱਪ ਦੇਖਿਆ ਹੋਣਾ ਗਾ, ਅੱਜ ਹੀ ਕੱਪ ਬਾਹਰ ਕੱਢਿਆ, ਉਹ ਵੀ ਨਵੂ ਦੇ ਹੱਥ ਲੱਗ ਗਿਆ।
ਆਹ ਅੱਜ ਹੀ ਕੰਮ ਬਾਹਰ ਕੱਢਣਾ।
ਵੇਖੀ ਉਹਨੇ।
ਜੇ ਕਦੇ ਕਦੇ ਨਵੂ ਕੱਢ ਕੇ ਉਹੀ ਚਾਹ ਪੀਂਦੀ ਹੁੰਦੀ, ਨਹੀਂ ਤਾਂ ਵਿਚਾਰਾ ਕੱਪ ਵੀ ਜਿਵੇਂ ਬਣਾਇਆ ਅੰਦਰ ਹੀ ਪਿਆ ਗਾ। ਹਾਂ, ਉਹ ਤਾਂ ਸਾਫ਼ ਹੈ, ਉਹ ਤਾਂ ਲੈ ਜੂੰਗੀ ਤਾਂ ਮੈਂ।
ਆਲਾ ਆਏ ਰਮਨ ਦੀ ਫੋਟੋ ਪਹਿਲੇ ਦੀ ਪਾਈ ਪਈ ਹੈ। ਹੋਰ।
ਪੋਲੀ ਪੋਲੀ ਹੈ ਪੱਛਮ ਨਾ।
ਹੂੰ।
ਗਗਨ ਨੇ ਬਣਾਈ ਹੈ ਮਾਸੀ ਤੋਂ ਕੋਟੀ। ਹਾਏ ਹਾਏ, ਇੰਨੀ ਮੋਟੀ ਪੱਛਮ, ਬਾਂਹ ਨੀ ਤਾਂ ਚੱਕੀ ਜਾਂਦੀ ਗੀ, ਇੰਨੀ ਮੋਟੀ ਪੱਛਮ ਦੀ ਬਣਾਈ ਉਹਨੇ। ਮੈਂ ਕਿਹਾ ਪਹਿਲਾਂ ਤਾਂ ਮਾਸੀ ਨੇ ਸਲਾਂਗਾਂ ਅੱਡ ਲਿਆਂਦੀਆਂ ਏਡੀਆਂ ਮੋਟੀਆਂ, ਫੇਰ ਉਹਦੀ ਕੋਟੀ ਪੂਰੀ ਕੀਤੀ ਹੈਗੀ।
ਨਾ ਬਾਜਰੇ ਦਾ ਕਣਕ ਦਾ ਬੀਬੀ ਆਂਦੀ ਕਹਿੰਦੀ ਮੈਂ ਬਾਹਰ।
ਦੇਖੋ ਇੱਥੇ ਝੋਨਾ ਡੁੱਲਿਆ
ਮੈਂ ਕਿਹਾ ਬਾ- ਮੈਂ ਕਿਹਾ ਕੱਲ ਬੀੜੀ ਤੋਂ ਖੋ ਕੇ ਰੋਟੀ ਖਾਧੀ।
ਤੇ ਆ ਗਈਆਂ ਜਿਹੜੀਆਂ ਨੂੰ ਕਹਿ ਦਿੰਦੇ ਨੇ ਵੀ ਇਹ ਚਿੜੀਆਂ ਖਤਮ ਹੋ ਗਈਆਂ।
ਮੈਂ ਕਿਹਾ ਕਿ ਮੇਰੇ ਵਾਲੀ ਰੋਟੀ ਲੈ ਲਾ ਤੇ ਮੈਨੂੰ ਦੇ ਦੇ।
ਚਲੋ ਉਹਦੀ ਉਹਦੀ ਭੱਜ ਜਾਂਦੀਆਂ।
ਇਹਨਾਂ ਨੂੰ ਪਤਾ ਸਾਡੀ ਫੋਟੋ ਬਣਾਉਣੀ।
ਸਹੀ ਗੱਲ ਹੈ, ਇਹਨਾਂ ਨੂੰ ਪਤਾ ਲੱਗ ਗਿਆ ਸਾਡਾ ਬਲੌਗ ਬਣੀ ਜਾਂਦਾ
ਆ ਗਈ ਇੱਕ ਤਾਂ ਆ ਗਈ।
ਹੈ। ਜਦ ਇੱਕ ਆ ਜਾਂਦੀ ਫਿਰ ਸਾਰੀਆਂ ਆ ਜਾਂਦੀਆਂ।
ਆ ਗਈ। ਹੂੰ।
ਉਹਦੇ ਗਿਟਾਰਾਂ ਦੇਖ,
ਉਹ ਹੁਣ ਮੈਂ ਕੋਠੇ ਤੇ ਦਾਣੇ ਪਾ ਦਿੰਦੀ ਆ ਤੇ ਸਾਰੇ ਕੋਠੀਆਂ ਤੇ ਬੈਠੇ ਹੁੰਦੇ ਕਬੂਤਰ, ਫਿਰ ਇੱਕ ਆਉਂਦਾ, ਫਿਰ ਨਾਲ ਦੀ ਨਾਲ ਦੋ, ਫਿਰ ਤਿੰਨ, ਫਿਰ ਸਾਰੇ ਬੈਠ ਪੈਂਦੇ ਆ।
ਹਾਂ
ਇੱਕ ਝੂਟੇ ਚ ਲੈ ਜਾਂਦੇ ਸਾਰੇ ਆ।
ਆ ਗਈ।
ਦਾਣਾ ਪਾਣੀ ਇਹਨਾਂ ਨੂੰ ਵੀ ਲਾਹਾ ਹਨਾ ਇਕੱਠਾ ਕਰਨ ਲੱਗਿਆ ਸੀ ਖਾਣ ਪੀਣ।
ਅੱਜ ਹੀ ਭਰ ਲੈਂਦੇ ਢਿੱਡ, ਸਵੇਰੇ ਤਾਂ ਵਿਹੜੇ ਚ।
ਸਹੀ ਗੱਲ ਆ।
ਇਹ ਦਾਣੇ ਬਥੇਰੇ ਜਿਹੇ ਪਏ ਆ, ਚੁਗਦਾ ਹੀ ਹੋਰ ਇੱਥੇ ਆ ਜਾਣਗੇ ਬੋਕਰ ਮਾਰ।
ਦੇਖ ਹੂੰ ਨਿੰਮ ਤੇ ਅੱਜ ਵਾਧੂ।
ਹਾਂ, ਜਸਕਾਰ ਕਰਾ ਕੇ ਦਵਾ ਦਵਾ ਪਹਿਲਾਂ ਵੀਰੀ ਨਾ ਆਇਆ ਤੇ ਵੀਰੀ ਨੂੰ ਚਾਹ ਕਰਕੇ ਨਹੀਂ ਆਏ।
ਦੇਖ ਪਾਲੇ, ਸਾਰੀ ਕਿੱਕਰ ਉਹ ਦੇਖੀ, ਸਾਰੀ ਚਿੜੀਆਂ ਨਾਲ ਭਰ ਗਈ।
ਹਾਂ ਹਾਂ, ਇੱਥੇ ਹੀ ਉੱਡ ਕੇ ਗਏ,
ਸਾਰੀਆਂ ਉਹਦੇ ਤੇ ਬੈਠ।
ਪੱਤੇ ਤਾਂ ਹੈ ਨਹੀਂ।
ਇੱਥੇ ਹੀ ਉੱਡ ਕੇ ਗਏ।
ਹਾਂ, ਇੱਥੋਂ ਹੀ ਗਈਆਂ ਸਾਰੀਆਂ, ਉੱਥੇ ਆ ਕੇ ਬਹਿ ਗਈਆਂ।
ਦੇਖ ਲਈ।
ਹੈਂ?
ਤੂੰ ਲੈ ਕੇ।
ਕੁੜੀਆਂ ਦਾ ਇਹੀ ਹਾਲ ਹੋ ਜਾਂਦਾ, ਕੋਈ ਕੰਮ ਵੀ ਕਰ ਲਿਆ ਕਰੋ। ਮੈਂ ਆਖਿਆ ਭੂਆ ਦਾ ਵੀ ਨਾਂ ਲੈ ਲਿਆ ਕਰੋ, ਉਹਨੇ ਕੰਮ ਵੀ ਕਰ ਲਿਆ।
ਕਿਹਨੂੰ ਕਹਿੰਦੀ ਸੀ?
ਮੈਂ ਨੀ ਖਾਣਾ ਲੱਡੂ ਆ। ਮੈਂ ਤਾਂ ਪੋਲੇ ਖਾਣੇ ਹੁੰਦੇ ਜਿਹੜੇ ਪੋਲੇ ਦੇ ਹੁੰਦੇ ਆ।
ਪੋਲੇ ਕੀ ਲੱਡੂ ਪੋਲੇ ਹੁੰਦੇ ਆ,
ਲੋ ਉਹ ਉਹ ਹੀ ਬਾਹਲੇ ਹੋਏ ਪਏ ਚੌਂਤਰੇ ਤੇ ਵੇਖੀ।
ਪਿੱਛੇ ਨੂੰ ਕਰਕੇ ਸਾਗ ਬਣ ਜੂਗਾ।
ਆਹ।
ਨਾ ਵੇ, ਇੰਨਾ ਬੈਪਤੀ ਆ ਨਾ ਸੱਚੀ ਇਹ।
ਵੱਜ ਗਿਆ ਕੁੜੀ ਦੇ।
ਫੜ ਲੈ, ਫੜ ਹੀ ਲੈ।
ਤੈਨੂੰ ਕੰਮ ਵੱਧ ਗਿਆ, ਜੁੱਤੀ ਚੱਕ ਕੇ ਲਿਆਉਣੀ ਪਊਗੀ ਹੁਣ, ਉਹ ਤਾਂ ਗਿਆ।
ਉਹਨੇ ਇੱਕ ਅੱਧਾ ਜਿੰਨਾ ਚਿਰ ਪੰਗੇ ਲਵੇ ਨਾ, ਉਹਨੂੰ ਰੋਟੀ ਨਹੀਂ ਹਜਮ ਆਉਂਦੀ ਉਹਦੀ।
ਉਦੋਂ ਦਾ ਝਾਕੀ ਜਾਂਦਾ ਉਹਨੇ ਸਿੰਮੂ ਨਾਲ
ਇਹਦੀ ਆਦਤ ਹੀ ਹੈ ਪੰਗੇ ਲੈ ਕੇ ਮੋੜਦਾ।
ਲੈਣੇ ਵੀ ਸਿੰਮੂ ਨਾਲ ਹੀ ਆ ਪੰਗੇ। ਨਵੂ ਨੂੰ ਕੱਟ ਕੇ ਉਹ ਆ ਗਿਆ ਫੇਰ।
ਉਹ ਆ ਗਿਆ ਫੇਰ, ਫੇਰ ਫੜ ਲਾ ਉਹਨੂੰ। ਤੂੰ ਸਿੱਟਿਆ ਬੂਟ।
ਮੀਆਂ ਨੇ ਜਿਹੜੀ ਕੱਲ ਇਹ ਤਾਂ ਤਾਂ ਬਾਈ ਦਾਰੇ ਨੂੰ ਝੇੜ ਕਰਦਾ, ਉਹਨੂੰ ਤਾਂ ਬਾਲੀਆਂ ਕਰਦਾ, ਤਾਂ ਉਹਦੇ ਆਖੂ ਜਮਾ ਕੁਲਵਿੰਦਰ ਵਰਗਾ ਹੀ ਆ ਨਾ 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 ਉਹਨੂੰ ਤਾਂ ਕੱਲ ਉਹਦਾ ਵਿਚਾਰਾ ਗਾਲਾਂ।
ਲਓ ਜੀ, ਪਹਿਲਾਂ ਬੀਬੀ ਦੀ ਡਿਊਟੀ ਹੁੰਦੀ ਸੀ, ਬੀਬੀ ਦੀ ਡਿਊਟੀ ਤੋਂ ਬਾਅਦ ਪਾਲੇ ਦੀ ਡਿਊਟੀ ਆ। ਮੈਂ ਪਤਾ ਨਹੀਂ ਕਾਹਦਾ ਖੜਕਾ ਕਰੀ ਜਾਂਦੇ ਆ, ਟਰਾਲੀ ਟਰੂਲੀ ਸਾਂਭ ਲਾ ਲਿਆ। ਅੱਗੇ ਮੈਂ ਪਹਿਲਾਂ ਕਹੀ ਜਾਂਦੀ ਸੀ, ਮੈਂ ਕਿਹਾ ਆ ਐਵੇਂ ਕਾਹਤੋਂ ਫਿਰ ਕੀ ਲੈ ਜਾਂਦਾ ਚੀਰ ਕੇ ਨਾਲੋਂ, ਐਂ ਗੰਦਲਾਂ ਜਿਹੀਆਂ ਸਾਫ਼ ਕਰੀ ਜਾਂਦੀ ਰਹਿੰਦੀ ਐਂ ਕਰਕੇ।
ਉਹੀ ਉਹ ਕਰੀ ਜਾਂਦੇ ਆ। ਆਪਾਂ ਤਾਂ ਜਿੰਨਾ ਚਿਰ ਪੱਤੇ ਨਾ ਪਾ ਕੇ
ਜਦ ਮਾਸਟਰ ਆਉਂਦਾ ਛਿੱਲ ਕੇ ਭਰਦੀ ਹੁੰਦੀ ਸੀ।
ਕੌਣ ਆ?
ਜਦ ਮਾਸਟਰ ਆਉਂਦੇ ਸੀ ਜਾ ਕੇ
ਤੇ ਸਾਡੀ ਮੈਡਮ ਹੁੰਦੀ ਸੀਗੀ।
ਚੱਕ
ਕੀ ਆਂਦੀ?
ਕਹਿੰਦੀ ਸਾਡੇ ਵੱਲ ਵੀ ਲੈ ਪਈ ਨਵਰੀਤ ਨੂੰ ਤੇ ਦਾਦੀ ਨੂੰ ਉਹਦੀ ਨੂੰ ਦਿਖਾ ਕੇ ਆ ਕੀ ਕਰੀ ਜਾਂਦੇ ਆ। ਕੱਲ ਲੱਕੜਾਂ ਸਿਰਤੀਆਂ ਸਾਫ਼।
ਮੈਮ ਜੀ ਦੇਖੋ, ਇਹਨੇ ਇੱਕ ਲੱਕੜ ਚਕਾਈ ਤੇ ਅੰਦਰ ਗਈ ਬਸ। ਮੈਂ ਦੇਖੋ ਦਸਵੀਂ ਤੇ ਆ ਗਈ।
ਦਸ।
ਅੱਛਾ, ਅੱਗੋਂ ਚੜਾ ਲਈ।
ਚਲਾਈ ਜਾਂਦੀ। ਭਾਈ ਭਾਈ ਕੰਮ ਕਰਿਆ ਕਰ, ਮੇਰਾ ਖਾਧਾ ਪੀਤਾ ਹਜਮ ਆਉਂਦਾ ਹੁੰਦਾ ਪੁੱਤ।
ਓਕੇ।
ਚੰਗਾ।
ਮੈਂ ਖਾ ਕੇ ਵੇਖੀ।
ਮੈਂ ਕਿਹਾ ਕਿੱਧਰ ਵਿੱਚ ਲੱਕੜਾਂ ਖਿਲਾਰੀ ਜਾਂਦੀ ਆ?
ਉਹ ਮੰਮਾ, ਇਹ ਡੈਕ ਵੀ ਮੈਥੋਂ ਹੋਣਾ।
ਆਵੇ ਵਿੱਚ
ਕਿੱਧਰ ਦੀ ਕਿੱਧਰ ਲੈ ਕੇ ਆਈ ਹੈ?
ਵਿੱਚ ਪਾ ਦੇ ਲੱਕੜਾਂ।
ਹਾਂ, ਕਦੋਂ ਪਾਈਆਂ ਗਿਆ ਬਾਹਰ ਤਾਂ ਪਈਆਂ।
ਵਿੱਚ ਪਿੱਕ ਕਲਿੱਕ ਕਰਦੀ ਕਾਲੀ ਤਾਂ ਧਰਤੀ ਕਰਤੀ ਉਹਨੇ।
ਮੰਮਾ ਜੀ, ਮੰਮਾ ਜੀ, ਦੇਖਿਓ।
ਔਲੇ ਦਾ ਪਾਣੀ ਪਤਾ ਨਹੀਂ ਕਿ
ਔਲੇ ਤਾਂ ਆਈ ਆ ਸਾਡੇ, ਉਹ ਫਰਸ਼ ਕਾਲੀ ਕਾਲੀ ਹੋ ਗਈ ਜਿੱਥੇ ਪਾਣੀ ਡੋਲਿਆ ਉਧਰ।
ਆਹ ਦੇ ਇੱਥੇ ਪਾਣੀ ਡੁੱਲਿਆ ਔਲਿਆਂ ਦਾ, ਪਾ- ਕਾਲੀ ਹੋ ਗਈ ਫਰਸ਼।
ਹੂੰ।
ਮੰਮਾ ਜੀ, ਮੈਂ ਕਹਿੰਦੀ ਸੀ ਵੀ ਸਮਰੀਤ ਪਹਿਲਾਂ ਵੀ ਅੱਧਾ ਘੰਟਾ ਫੋਨ ਦੇਖੀ ਗਈ, ਹੁਣ ਨਾ ਮੜੇ ਬਲੌਗ ਬਣਾ ਕੇ ਫੇਰ ਫੋਨ ਦੇਖਣ ਲੱਗ ਗਈ।
ਕੋਈ ਨੀ, ਚਾਟੇ ਪੈਣਗੇ ਤੇ ਮੁੜ ਕੇ ਜੇ ਛੁੱਟੀਆਂ ਹੋ ਜਾਣਗੀਆਂ ਫੋਨ ਦੇਖਣ ਤੇ, ਚਾਰ ਦਿਨ ਪੜ੍ਹ ਲਓ।
ਮੇਰੇ ਨੂੰ ਮੈਮ ਨੂੰ ਕਹਿਣਾ ਵੀ ਸੀਗਾ, ਪਰ ਪਰ ਨਹੀਂ ਕਹਿਣ ਲੱਗ।
ਦੋ ਪੇਪਰ ਰਹਿ ਗਏ। ਮੈਨੂੰ ਮਾੜਾ ਚੀਰ ਕੇ ਦੇਖ ਲੈਂਦੇ।
ਲੈ ਲੈ ਯਾਰ, ਚੀਰਨੀ ਬਣਾ ਲੈ ਨਾ ਕਿ ਮੇਰੀ ਬਣਾ।
ਚੱਲ ਤੂੰ ਹਾਂ ਚੀਰ ਦੇ ਤੇ ਫਿਰ ਮੈਂ ਉਹ ਕਰਿਆ, ਮੈਂ ਕੱਪੜੇ ਕੱਢਿਆ, ਮੈਂ ਮਸ਼ੀਨ ਖੜੀ ਹੈ ਮੇਰੀ। ਇੱਧਰ ਵੜ, ਉੱਧਰ ਨਹੀਂ ਕਰਾਂਗੇ।
ਅਰੇ ਕੰਮ ਦੀ ਬਹੁਤਾ ਨੰਬਰ ਆਇਆ ਤੇਰੇ ਨਾਲ ਪਹਿਲੇ।
ਹੈਗਾ ਉਹਦਾ ਗੱਗੇ ਦਾ ਨੰਬਰ।
ਉਹ ਸ਼ਕਲ ਵੀ ਤਾਂ ਦਿਖਾ ਦੇ।
ਕਿਆ ਮੇਰੀ ਸ਼ਕਲ ਤੋਂ ਕੀ ਕਰਾਉਣਾ ਤੂੰ?
ਮੈਂ ਤਾਂ ਤੜਕੇ ਚੱਲ ਇਹਨੂੰ ਛੁੱਟੀ ਹੋਊਗੀ, ਇਹ ਆ ਤੜਕੇ ਤੈਨੂੰ ਜਵਾਕਾਂ ਨੂੰ ਛੁੱਟੀ ਆ, ਮੈਂ ਤਾਂ ਛੁੱਟੀ ਕੱਲ ਤੜਕੇ ਆ ਕੇ ਰਾਤ ਨੂੰ ਲਾਉਂਦਾ ਉਹ ਨਹੀਂ ਨਾ ਆਰਾਮ ਕਰਦਾ ਜਵਾਕ ਨੂੰ ਫੋਨ ਤੇ ਕੁਛ ਖਵਾਉਂਦਾ, ਕੀ ਕਰਾਂ?
ਜਦੋਂ ਜਦੋਂ ਮੈਂ ਇਹਦੇ ਵਿੱਚ ਬਲੌਗ ਬਣਾ ਲਿਆ ਤੇ ਉਦੋਂ ਬਸ ਇਹਨੇ ਫੋਨ ਬੰਦ ਕਰ ਦੇਣਾ।
ਤੂੰ ਵੀ ਤੂੰ ਵੀ ਮੇਰੇ ਨਾਲ ਐਂ ਕਰਦੀ ਹੁੰਦੀ ਆ ਨਾ, ਦੇਖ ਲੈਣੀ ਆ। ਜਦੋਂ ਮੰਮੀ ਬਲੌਗ ਬਣਾਉਂਦੀ ਆ, ਜਦੋਂ ਆਪਣੇ ਕੋਲ ਲੈ ਕੇ ਆਉਂਦੀ ਆ, ਉਦੋਂ ਵੇਖੀ ਜੇ ਕੰਬਲ ਹੋਵੇ ਨਾ, ਥੱਲੇ ਝੁੱਪ ਜਾਂਦੀ ਆ ਤੇ ਮੈਨੂੰ ਇੰਨੀ
ਪਰ ਤੂੰ ਨਾ ਤੂੰ ਬਾਹਲਾ ਫੋਨ ਦੇਖੇ, ਮੈਂ ਥੋੜੇ ਦੇਖ ਕੇ ਹੁਣ ਦੇਖ, ਮੈਂ ਥੋੜਾ ਜਿਹਾ ਦੇਖ ਕੇ ਤੇ ਬਸ ਆ ਗਈ ਨਾ ਇੱਥੇ, ਤੇ ਤੂੰ ਇੱਕ ਵਾਰੀ ਹੁਣ ਫੋਨ ਦੇਖਣ ਲੱਗ ਗਈ।
ਜੇ ਦੇਖਣਾ ਤਾਂ ਭੂਆ ਦਾ ਦੇਖਣਾ।
ਹੂੰ।
ਉਹ ਮੈਂ ਹੁਣ ਦੂਜੇ ਨਾਲ
ਤੇਰੇ ਸੱਚੇ ਦਾ
ਮੈਂ
ਇਹ ਤੈਨੂੰ ਕੀ ਹੈ?
ਚੀਰਨਾ ਨਹੀਂ ਆਉਂਦਾ ਫਿਰ ਤਾਂ।
ਐਦੂ ਤਾਂ ਮੱਝਾਂ ਦੇ ਪੱਠੇ ਕੋ ਹੁੰਦੇ ਆ।
ਪਾਲੇ ਮੈਨੂੰ ਕਹਿੰਦੇ ਚੀਰਨਾ ਨਹੀਂ, ਮੈਂ ਕਿਹਾ ਤਾਂ ਤਾਂ ਤੈਨੂੰ ਕਹਿਣੀ ਆ ਭਈ ਮੈਂ ਸਿਖਾ ਦੇ, ਜਦ ਮੈਂ ਕਦੇ ਚੀਰੇ ਹੀ ਨਹੀਂ ਕਹਿਣਾ ਵੀ।
ਆਏ ਹਾਏ ਆ।
ਮੰਮੀ ਬੀਬੀ ਤਾਂ
ਮੰਮਾ ਨਾ ਪਹਿਲੀ ਵਾਰ ਚੀਰਨ ਲੱਗੀ ਆ।
ਸਿੱਖ ਲਗੇ ਹੁਣ ਆਪਾਂ ਵੀ।
ਬੂਬੀ ਬੂਜੀ ਬਾਦੂ ਦੀ ਮਾਈ ਦਾਦੂ ਬੂਜੀ ਦਬੀਨਾ ਜਬੀ ਡਬੀਨਾ
ਬੀਬੀ ਤਾਂ ਫਿਰ ਹੁਣ ਜਵਾਬ ਦੇਈ ਜਾਂਦੀ ਆ ਭਾਈ, ਸਿੱਖਣਾ ਹੀ ਪੈਣਾ ਫਿਰ ਸਾਨੂੰ ਨੂੰਹ ਸੱਸ ਨੂੰ।
ਇਹ ਜੱਟ ਲੋਕ ਤੇਰਾ ਮੈਂ ਨਹੀਂ, ਉਹ ਲੈ ਜੂਗੀ।
ਮਾਈ
ਕੀ ਬੋਲੀ ਜਾਂਦੀ, ਕੋਈ ਸਮਝ ਤਾਂ ਆਉਂਦੀ ਨਹੀਂ।
ਲੈ ਰਹੀ ਤੈਨੂੰ
ਖਲਾਰ ਨਾ ਕਰ ਪੁੱਤ, ਖਲਾਰ ਨਾ ਕਰ।
ਪਾਲੇ ਮੈਨੂੰ ਕਹਿੰਦੀ ਐ ਚੀਰੇ ਨੇ ਜਿਵੇਂ ਪਸ਼ੂਆਂ ਨੂੰ ਪੱਠੇ ਹੁੰਦੇ ਆ।
ਗੰਦਲਾਂ ਬਣਾ ਲਾ।
ਬਣਾਈ ਤਾਂ ਗੰਦਲੀ ਆ,
ਇਹਨੂੰ ਆਣੀ, ਇਹਨੂੰ ਨੀ।
ਮਸ਼ੀਨ ਹੋਵੇ ਨੀ ਭੈਣੇ।
ਉਹ ਵੀ ਲਿਆਵਾਂਗੇ ਆਪਾਂ ਤਾਂ, ਮੈਂ ਤਾਂ ਅੱਜ ਆਖਿਆ ਸੀ ਗੰਦਲਾਂ ਕਰਾਉਣ ਜਾਵਾਂਗੇ, ਲਿਆ ਦੇ।
ਟਰਾਲੀ ਆ ਗਈ ਆਪਣੀ।
ਤੇ ਬ੍ਰੇਕ ਨੂੰ ਵੀ
ਓਏ ਟਰਾਲੀ ਲੈ ਕੇ ਆ ਗਏ, ਟਰਾਲੀ ਲੈ ਕੇ ਆ ਗਏ।
ਭੂਆ ਸਾਗ ਚੀਰਨ ਆਈ ਮੰਮਾ, ਭੂਆ ਨੇ ਸਾਗ ਚੀਰਨ ਆਈ ਸੀ, ਲੱਗ ਗਈ ਫੋਨ ਤੇ ਗੱਲਾਂ ਕਰਨ।
ਹਾਂਜੀ, ਮੰਮੀ ਨੇ ਕਿਹਾ ਪੁੱਤ, ਭੂਆ ਨੇ ਜਦੋਂ ਬਲੌਗ ਦੇਖਿਆ ਆਖੂਗੀ ਤੂੰ ਇਹਦੀਆਂ ਚੁਗਲੀਆਂ ਕਰਦੀ ਸੀ।
ਚੁੱਪ ਕਰ ਜਾ। ਹੁਣ ਮੰਮਾ, ਮੰਮਾ ਮੈਂ ਐਂ ਕਹਿੰਦੀ ਸੀ, ਹੁਣ ਨਾ ਭੂਆ ਨੂੰ ਨਾ ਦੱਸਿਓ ਨਾ।
ਨਾ ਭੈਣੇ, ਮੇਰੇ ਤਾਂ ਬੱਸ ਤੋਂ ਬਾਹਰ ਜੀ ਵਾਲੀ ਗੱਲ ਹੈ। ਹੁਣ ਕਿਵੇਂ ਕਰਦੀ ਐ ਮੈਂ?
ਅੱਠ ਹਜ਼ਾਰ ਦੀ ਆ।
ਕੌਣ ਸਹੀ ਕਰਦਾ?
ਅਤੇ ਪੈਰ ਹੀ ਧਰਿਆ ਤੇ ਵੀ
ਮੰਮਾ ਵੀ ਐਂ ਕਹਿੰਦੀ ਸੀ, ਤੁਸੀਂ ਜਿਵੇਂ ਭੂਆ ਕਰਦੀ ਹੈ ਨਾ, ਇੱਧਰ ਵਾਲੇ ਹੱਥ ਨਾਲ ਉਵੇਂ ਕਰੋ ਨਾ।
ਮੈਂ ਭੂਆ ਦੀ ਪ੍ਰੈਕ ਮੈਥੋਂ ਐ ਤਾਂ ਊਂ ਹੀ ਨਹੀਂ ਕੱਟਿਆ ਜਾਂਦਾ ਗਾ।
ਇਹ ਹੁਣ ਤੇ ਆਪੇ ਤੁੱਕਾ ਲੱਗੀ ਜਾਂਦਾ ਹੈਗਾ।
ਭੂਆ
ਗਗਨ ਵੀ ਤਰ ਤੁਰ ਲੈਂਦੀ ਹੈ ਸਾਗ ਤਾਂ, ਮੈਨੂੰ ਨਹੀਂ ਆਉਂਦਾ ਭੈਣੇ, ਸਿੱਖ ਲਾਂਗੇ ਹੌਲੀ ਹੌਲੀ।
ਗਗਨ ਮਾਸੀ ਨੂੰ ਨਾ ਮੈਸੇਜ ਕਰ ਦੋ, ਉਹ ਸਿਖਾ ਦੂਗੀ।
ਆ ਦੇਖੋ ਪਾਲੇ ਕੋਲੇ।
ਬੈਠੀ ਆ ਪਾਲੇ ਤਾਂ ਉਹ ਸਿਖਾ ਦੂਗੀ, ਇੰਨਾ ਕੀ ਹੈ। ਗਗਨ ਮਾਸੀ ਤਾਂ ਦੂਰ ਆ, ਫਿਰ ਉਹ ਕਿੱਥੇ ਸਿਖਾ ਸਕਦੀ ਆ?
ਸਾਰੇ ਮੰਮਾ ਚੀਰਨੀ ਬਣਾ ਕੇ
ਉਹ ਨੀਚੇ ਕਰ।
ਬਸ ਪਾਲੇ ਕੱਟੂਗੀ, ਮੇਰੇ ਨੀ ਬਸ ਦੀ ਗੱਲ ਇਹ।
ਡੋਲੀ ਜਾਂਦੀ ਹੈਗੀ।
ਦੇਖ,
ਓਏ ਟਰਾਲੀ ਆ ਗਈ।
ਕੋਈ ਨਹੀਂ।
ਕੋਈ ਨਾ। ਮੰਮਾ, ਤੁਸੀਂ ਤਾਂ ਇੰਨਾ ਮੋਟਾ ਚੀਰੀ ਜਾਂਦੇ ਹੋ।
ਪਾਲੇ ਚੁੱਕ ਭੈਣੇ, ਥੋੜਾ ਜਿਹਾ ਰਹਿ ਗਿਆ। ਲਓ ਜੀ, ਅੱਜ ਆਪਾਂ ਰੋਟੀ ਵੀ ਬਣਾਵਾਂਗੇ ਚੁੱਲ੍ਹੇ ਤੇ, ਕਿਉਂਕਿ ਅੱਗ ਬਹੁਤ ਜ਼ਿਆਦਾ ਪਈ ਹੈ ਤੇ ਵਿਚਾਰੇ ਪਤੀਲੇ ਦਾ ਗੱਲ ਕਰ ਬੁਰਾ ਹਾਲ ਹੋ ਗਿਆ। ਤੇ ਸਾਗ ਜਿਹੜਾ ਆਪਣਾ ਬਣ ਗਿਆ ਬਸ ਹਜੇ ਜਾਣੀ ਕਿ ਘੋਟਣ ਵਾਲਾ। ਤੇ ਪਾਲੇ ਆਈ ਸੀ ਲੈਣ ਤੇ ਅਜੇ ਸਾਗ ਘੋਟਣ ਵਾਲਾ, ਕਹਿੰਦੇ ਮੈਨੂੰ ਚਾਰੇ ਪਾਸੇ ਕੰਮ ਘੋਟ ਕੇ ਦੋ ਕਹਿੰਦੇ ਸਾਗ। ਛਿੱਟੇ ਵੱਜ ਵੱਜ ਕੇ ਕਿਵੇਂ ਹਾਲ ਹੋ ਗਿਆ ਵਿਚਾਰੇ ਦਾ, ਘੈਂਟ ਬਣ ਗਿਆ। ਅੱਜ ਬਣਾਉਣੇ ਆ ਰੋਟੀ ਚੁੱਲ੍ਹੇ ਤੇ, ਨਹੀਂ ਤਾਂ ਉੱਧਰ ਹੀ ਅੰਦਰ ਹੀ ਪੱਕਦੀ ਹੁੰਦੀ ਰੋਟੀ। ਲਓ ਜੀ, ਸਾਗ ਘੋਟਣ ਦੀ ਤਿਆਰੀ ਹੈ ਤੇ ਉਧਰ ਆਟਾ ਜਿਹੜਾ ਦੋ ਭੰਤਾ ਗੁੱਝ ਚੁੱਕਿਆ।
ਆਈ ਮੈਂ ਗੁੰਨ ਗਈ ਦੋ ਤਰ੍ਹਾਂ ਦਾ।
ਦੋ ਤਰ੍ਹਾਂ ਦਾ ਤੁਸੀਂ ਗੁੰਨਿਆ। ਚੱਲ ਧੋਈਏ ਤਵਾ ਧਰ ਦਿਆਂ ਤੇ ਟੋਕਰਾ ਵਿਚਾਰਾ ਹਜੇ ਇੱਥੇ ਹੀ ਪਿਆ। ਇਹਨੂੰ ਕਰ ਦਈਏ ਸਾਈਡ ਤੇ, ਫਿਰ ਸੱਟ ਕੇ ਆਵਾਂਗੇ ਗਾਈਆਂ ਅੱਗੇ। ਆਹ ਕੀ ਪਿਆ? ਹਾਂ, ਅੱਜ ਇੱਥੇ ਲਾਵਾਂਗੇ। ਹੋਰ ਰਾੜ ਰਾੜ ਕੇ ਵਧਗਾ ਲਾਹੀ ਨਹੀਂ ਮੈਨੂੰ ਲੱਗਦਾ। ਕਣਕ ਦੀ ਲਾਉਣ ਲੱਗ, ਦੋ ਤਾਂ ਪੱਕੀਆਂ ਪਈਆਂ।
ਮੰਮਾ,
ਯੈਸ,
ਇਹ ਛੱਡ ਤਾਂ ਲੈ, ਇਹ ਛੱਡ ਤਾਂ।
ਅੱਜ ਇੱਥੇ ਬਹਿ ਕੇ ਰੋਟੀ ਖਾ ਲਓ।
ਹੈਂ?
ਆ ਕਾਹਤੋਂ ਉਹ ਕਰੀ ਜਾਂਦੀ ਆ?
ਇਹ ਨਾ ਮੈਂ ਕੀ ਗਿਆ।
ਲੱਗ ਇਹ ਜੀ ਰੋਟੀ ਵਧੀਆ ਲੱਗਦੀ ਆ, ਇਹ ਰੜੀ ਹੋਈ ਚੁੱਲ੍ਹੇ 'ਚ।
ਇਹ
ਨਾ ਓਏ, ਕਿਉਂ ਖਿੱਚੀ ਨਹੀਂ ਸਮਰੀਤ, ਤੂੰ ਹਟਦੀ ਨੀ ਗੀ।
ਮੰਮਾ, ਮੈਂ ਕਿਹਾ ਵੀ ਇਹ ਪਿੱਛੇ ਹੋ ਜਾ ਥੋੜਾ ਜਿਹਾ।
ਕੂੜਾ ਆ ਗਿਆ ਇੱਧਰ।
ਹੈਂ?
ਆ ਛਿੱਲੜ ਜੇ ਵਧਗਾ ਹਨਾ ਮੰਮੀ?
ਹਾਂ।
ਇਹ ਦੋਵੇਂ ਅੱਗ ਜੀ ਮੱਚੀ ਜਾਂਦੀ ਵਧੀਆ।
ਰੋਟੀ।
ਆਹ ਤਾਂ ਦੂਜੀ ਲੱਗਦੀ।
ਮੰਮਾ ਸਾਨੂੰ ਭੁੱਖ ਨੇ, ਮੰਮਾ ਸਾਨੂੰ ਭੁੱਖ ਨੇ ਯਾਰ।
ਵੱਧ ਗਈ ਆ। ਖਾਓ ਚਲੋ, ਜਿਹੜੀ ਜਿੰਨੀ ਕੁ ਭੁੱਖ ਨੇ ਖਾਓ, ਫਿਰ ਐਵੇਂ ਤਾਂ ਨਾ ਨਾ ਰੱਖੀ ਜਾਣਾ।
ਤੁਹਾਨੂੰ ਕਿਉਂ ਨੀ ਭੁੱਖ ਹੁੰਦੀ ਗੀ?
ਨਹੀਂ ਯਾਰ, ਅੱਜ ਅਸੀਂ ਵਾਧੂ ਕੁਝ ਖਾ ਲਿਆ।
ਕੀ ਖਾ ਲਿਆ?
ਕੀ ਖਾ ਲਿਆ?
ਆਮਲੇਟ ਤਿੰਨ ਖਾ, ਦੋ ਖਾ।
ਆ
ਉਦੋਂ ਕੀ ਮੁੜ ਕੇ ਭੁੱਖ ਨੀ, ਉਦੋਂ ਫਿਰ ਦੁਬਾਰਾ ਸੱਚ ਇਹ ਭੁਜਗਾ ਖਾ ਗਈਆਂ।
ਤੇ ਬਾਅਦ ਚ ਚਾਹ ਪੀ ਲਈ।
ਹਾਂ ਯਾਰ, ਭੁੱਖ।
ਹੂੰ।
ਬਸ ਫਿਰ ਇਹ ਕਰਨਾ ਚਾਹੀਦਾ।
ਤੁਮਨੇ ਬਿਗਾੜਾ ਥਾ, ਤੁਮਨੇ ਸੁਧਾਰਾ ਥਾ।
ਮੇਰੇ ਨਾਲ ਆਊ। ਨਹੀਂ ਖਾਣੀ ਤਾਂ।
ਠੀਕ ਹੈ ਮੰਮਾ।
ਮੰਮਾ, ਵੱਧ ਗਾ ਸੇਕਣ ਸੇਕ ਵੀ ਲੈਣੇ ਆ, ਨਾਲੇ ਰੋਟੀਆਂ ਵੀ ਪਕਾ ਲੈਣੇ ਆ।
ਚਲੋ ਸੈਲ ਤਾਂ ਵਧੀਆ ਚੁੱਲ੍ਹੇ ਤੇ।
ਹਾਏ, ਕਿੰਨੀ ਸੋਹਣੀ ਅੱਗ ਮੱਚੀ ਆ।
ਮੈਨੂੰ ਤਾਂ ਚੁੱਲ੍ਹੇ ਤੇ ਰੋਟੀ ਪੱਕੀ ਵਧੀਆ ਲੱਗਦੀ ਹੈ।
ਹਾਏ, ਕਿੰਨੀ ਸੋਹਣੀ ਅੱਗ ਮੱਚੀ ਆ।
ਕੁਛ ਮੈਂ ਅੱਗ ਸੇਕਦੀ ਵਾਲਾ। ਹਾਂ, ਖਾਂਦੀ ਨੀ ਰੋਟੀ ਕੁੜੀਏ ਤੂੰ?
ਮੈਂ ਖਾਊਂਗੀ।
ਖਾਏਂਗੀ? ਚਲ ਮੇਰੇ ਨਾਲ ਖਾ ਲੂਗੀ।
ਤੇਰੇ ਨਾਲ ਖਾ ਲੂ ਫਿਰ। ਮੈਂ ਤੂੰ ਚਾਰ ਰੋਟੀਆਂ ਕਰਕੇ ਮੈਂ ਖਾਣਾ ਮੈਂ ਲਾ ਲਊ।
ਸਾਗ ਬਣਿਆ ਅੱਜ।
ਦਿਖਾਓ ਕਿੱਥੇ ਆ ਸਾਗ?
ਕਿਵੇਂ?
ਸਾਗ ਦੀ ਵੀ ਸ਼ੁਰੂਆਤ ਕਰ ਗਏ।
ਪਾਪੇ ਰੋਟੀ ਫੜਾਏਂਗੇ ਪੁੱਤ?
ਫੜਾਉਂਗਾ।
ਫੜਾਏ ਆਉਗੇ।
ਸਾਗ ਦੀ ਵੀ ਸ਼ੁਰੂਆਤ ਕਰ ਗਏ ਫਿਰ।
ਸ਼ੁਰੂਆਤ ਕਰਕੇ ਕੀ?
ਅੱਜ ਮੰਮਾ ਨਾਲ ਕਰਨੀ ਫਿਰ।
ਮੰਮਾ ਖਾਊਗੀ ਜਦੋਂ
ਕਿੱਥੇ ਆ ਸਾਗ? ਦਿਖਾ ਦੇ ਦਾਦੀ ਯਾਰ।
ਖਾਵਾਂਗੇ।
ਆ
ਚੱਲ ਠੀਕ ਹੈ ਫਿਰ, ਇਹਨੂੰ ਖੋਲ।
ਆ ਤਾਂ ਬੜਾ ਇੰਨੇ ਉੱਚੇ ਹੋਇਆ ਹੋਇਆ ਮੈਂ।
ਮਮਾ ਦੇਖ, ਮੈਂ ਤਾਂ ਸਾਗ ਦੀ ਸ਼ੁਰੂਆਤ ਕਰਨ ਲੱਗੀ ਸੀ ਹਨਾ ਦਾ।
ਸ਼ੁਰੂਆਤ ਕੀ ਹੁੰਦੀ? ਸ਼ੁਰੂਆਤ ਤਾਂ ਬਹੁਤ ਮਹੀਨੇ ਪਹਿਲਾਂ ਦੀ ਹੋਈ ਹੈ ਕਿ ਦਿਖਾਉਣ ਲੱਗੀ ਸੀ ਵੀ ਸਾਗ ਬਣਿਆ ਹੋਇਆ।
ਹੂੰ।
ਮੈਂ ਦਿਖਾਤਾ ਸੀ ਪਹਿਲਾਂ ਪਤੀਲੇ 'ਚ।
ਮੈਂ ਦੱਸਿਆ ਕਿਉਂ ਨਹੀਂ?
ਚਲ ਕੋਈ ਨਹੀਂ, ਫਿਰ ਕੀ ਹੋ ਗਿਆ? ਕਿਹੜਾ ਕੋਈ ਟੈਕਸ ਲੱਗਦਾ ਜੇ ਦਿਖਾਤਾ ਦੁਬਾਰੇ?
ਹਮਨੇ ਬਿਗਾੜਾ ਥਾ। ਹਾਂਜੀ, ਇਹ ਸਾਡਾ ਤਵਾ ਤੇ ਆ ਸਾਡਾ ਹੈਗਾ ਗਾ ਰੋਟੀ ਪਕਾਉਣ ਵਾਲਾ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਭੁੱਲ ਗਈ ਮੈਂ।
ਹਾਂਜੀ।
ਚਲੋ ਮੈਂ ਮੈਂ ਦਾਦੂ ਨੂੰ ਰੋਟੀ ਫੜਾਇਆ ਮੈਂ।
ਲਓ ਜੀ, ਟਾਈਮ ਹੋ ਗਿਆ ਸਵਾ ਸੱਤ ਦਾ ਤੇ ਅੱਜ ਇਹੋ ਜੇ ਕੰਮ 'ਚ ਕੜਮ ਹੋਏ ਆ ਨਾ, ਕੰਮ 'ਚ ਕੜਮ ਹੀ ਕਹਿੰਦੇ ਹੁੰਦੇ। ਕੀ ਬੀਬੀ?
ਲਾਈਟ ਨਹੀਂ ਆਉਂਦੀ ਕਹਿੰਦੇ ਕੱਲ ਨੂੰ। ਹਾਏ ਹਾਏ ਨਵੂ ਨਵੂ, ਮੈਥੋਂ ਚਾਂਟੇ ਖਾਣ ਵਾਲੀਆਂ ਗੱਲਾਂ ਨਾ ਕਰਿਆ ਕਰ। ਕਿਵੇਂ ਪਾਣੀ ਡੋਲੇ, ਪੋਚਾ ਲਾ ਦੇ ਇੱਥੇ ਪੈਣਗਾ ਬਹੁਤ ਤੇਰੇ। ਹਾਂਜੀ, ਮੈਂ ਗੱਲ ਕਰਨ ਲੱਗੀ ਸੀ, ਉਧਰੋਂ ਬੀਬੀ ਨੇ ਆਵਾਜ਼ ਮਾਰ ਲਈ। ਟਾਈਮ ਹੋ ਗਿਆ ਸਵਾ ਸੱਤ ਦਾ। ਕਹਿੰਦੇ ਕਿ ਲਾਈਟ ਲਾਈਟ ਨਹੀਂ ਆਉਂਦੀ ਕੱਲ ਨੂੰ। ਪਹਿਲਾਂ ਮੈਨੂੰ ਐ ਸੀ ਕਿ ਚੱਲ ਅੱਜ ਮੈਂ ਕੱਪੜੇ ਨਹੀਂ ਧੋਂਦੀ, ਕੱਲ ਨੂੰ ਧੋਊਂਗੀ। ਹੁਣ ਇਹੋ ਜਿਹਾ ਕੰਮ ਵਧਿਆ ਸੱਚੀ। ਸਿਆਲਾਂ ਦੀਆਂ ਰਾਤਾਂ ਤਾਂ ਅੱਧੀ ਰਾਤ ਹੀ ਕਹਿਣੇ ਨੇ ਸਾਡੇ ਆਂਢੀ ਗੁਆਂਢੀ, ਤੇ ਮੈਨੂੰ ਲੱਗਦਾ ਸੌਂ ਗਏ ਹੋਣਗੇ। ਤੇ ਹੁਣ ਰੋਟੀ ਵਗੈਰਾ ਖਾ ਲਈ ਸੀਗੀ ਤੇ ਹੁਣ ਨਾਲੇ ਤਾਂ ਮੈਂ ਕੱਪੜੇ ਹੁਣ ਪਾਏ ਹਾਰ ਕੇ, ਐਡਾ ਟੱਬ ਭਰਿਆ ਪਿਆ ਸੀ ਧੋਣ ਵਾਲਿਆਂ ਦਾ। ਹੁਣ ਮਸ਼ੀਨ 'ਚ ਕੱਪੜੇ ਪਾਏ ਆ। ਮੈਂ ਕਿਹਾ ਚੱਲ ਕੋਈ ਨਹੀਂ, ਹੋਰ ਘੰਟਾ ਲੇਟ ਵਿਹਲੇ ਹੋ ਜਾਂਗੇ, ਪਰ ਜਿਹੜੇ ਕੰਮ ਨਿਬੜ ਜੇ ਉਹਦੀ ਰੀਸ ਨਹੀਂ ਹੈਗੀ ਗੀ। ਤੇ ਨਹੀਂ ਤਾਂ ਹੁਣ ਰੋਟੀਆਂ ਖਾ ਕੇ ਪੈ ਹੀ ਜਾਣਾ ਸੀਗਾ। ਤੇ ਹੁਣ ਚਲ ਆਏ ਆ ਵੀ ਚੱਲ ਆਪਦਾ ਕੰਮ ਨਿਬੇੜ ਲਈਏ ਹਨਾ, ਧੋ ਲਈਏ, ਉਹੀ ਕੱਲ੍ਹ ਨੂੰ ਟੈਨਸ਼ਨ ਫਰੀ ਹੋਊਗੀ। ਕੱਲ੍ਹ ਨੂੰ ਕਹਿੰਦੇ ਆਊਗੇ ਪੰਜ ਵਜੇ, ਮੈਂ ਕਿਹਾ ਫੇਰ ਵੀ ਅੱਧੀ ਰਾਤ ਹੀ ਹੋਣੀ ਆ ਕੱਲ੍ਹ ਨੂੰ ਵੀ, ਤੇ ਹੁਣੇ ਕੰਮ ਨਿਬੇੜ ਲਾ ਬਸ। ਥੋੜ੍ਹੇ ਜਿਹੇ ਕੱਪੜੇ ਤਾਂ ਮੈਂ ਸੁੱਕਣੇ ਪਾ ਤੇ, ਵਿੱਚ ਦੀ ਭੱਜ ਕੇ ਰੋਟੀ ਫੜਾ ਆਉਣੀ ਆ। ਤੇ ਹਜੇ ਪ੍ਰੈਸ ਕਰਨ ਵਾਲਿਆਂ ਦੀ ਮੰਮੀ ਨੇ ਕੁਰਸੀ ਭਰੀ ਪਈ ਆ, ਮੰਮੀ ਕੁਰਸੀ ਤੇ ਰੱਖੇ ਜਾਂਦੇ ਤਾਰਾਂ ਤੋਂ ਲਾਹ ਲਾ ਕੇ, ਤੇ ਫਿਰ ਉਹ ਪ੍ਰੈਸ ਕਰੂੰਗੀ। ਹੁਣ ਮੈਂ ਵਿੱਚ ਦੀ ਹਜੇ ਕੱਪੜੇ ਸੁੱਕੀ ਜਾਂਦੇ ਸੀ, ਮੈਂ ਕਿਹਾ ਚੱਲ ਵਿੱਚ ਦੀ ਮੈਂ ਥੋੜ੍ਹਾ ਜਿਹਾ ਬਲੌਗ ਬਣਾ ਲਈਏ, ਕਿਉਂਕਿ ਬਣਿਆ ਨਹੀਂ ਸੀਗਾ। ਜਿਹੜਾ ਸਾਗ ਵਾਲਾ ਬਲੌਗ ਬਣਾਇਆ ਉਹ ਵੀ ਆਪਾਂ ਕੱਲ੍ਹ ਕਲਿੱਪਸ ਲੈਤੀਆਂ ਸੀਗੀਆਂ, ਪਾਲੇ ਆ ਗਏ ਸੀ, ਚੱਲ ਨਣਦ ਭਰਜਾਈ ਦੋਨਾਂ ਜਣੀਆਂ ਨੇ ਅਸੀਂ ਕੱਟ ਲਿਆ। ਤੇ ਹੁਣ ਮੈਂ ਤਾਂ ਕਰਕੇ ਹੁਣ ਬਸ ਆ ਕੇ ਮੈਂ ਹੁਣ ਕੱਪੜੇ ਵਗੈਰਾ ਦਾ ਕੰਮ ਕਰੀ ਜਾਂਦੀ ਸੀ। ਮੈਂ ਚੱਲ ਨਾਲ ਥੋੜ੍ਹੀ ਜਿਹੀ ਆਪਾਂ ਬਲੌਗ ਬਣਾ ਲੈਂਦੇ ਹਾਂ, ਨਾਲੇ ਕੱਪੜੇ ਵਗੈਰਾ ਧੋਈ ਜਾਂਦੇ ਹਾਂ, ਹਨਾ ਮੈਡਮ। ਮੇਰੀ ਸੁਣ ਲੈ ਗੱਲ ਬਈ,
ਲਾ ਦੂੰਗੀ, ਲਾ ਦੂੰਗੀ, ਮੈਨੂੰ ਪਤਾ ਕੀ ਕਰਨੀ ਆ।
ਹਾਂ ਪੋਚਾ ਲਾ ਦੇ, ਕਹਿਣੀ ਹੈ ਨਾ, ਪਤਾ ਨਾ ਤੈਨੂੰ ਮੈਂ ਕੀ ਕਹਿਣੀ ਆ। ਬਸ ਠੀਕ ਆ, ਉੱਥੇ ਕੋਈ ਤਿਲਕ ਗਿਆ ਨਾ ਤੇ ਮੁੜ ਕੇ ਹੋਰ ਕੰਮ ਵਧੂਗਾ। ਆਹ ਟਾਈਲਾਂ ਜਿਹੀਆਂ ਤੇ ਇੰਨੀ ਕੁ ਜ਼ਿਆਦਾ ਤਿਲਕਣ ਹੁੰਦੀ ਹੈ ਸੱਚੀ। ਤੇ ਉੱਥੇ ਚੱਕ ਕੇ ਨਾ ਹੁਣ ਪੋਚਾ ਲਾ ਦੇ। ਪੋਚਿਆਂ ਦਾ ਮੇਰਾ ਕੰਮ ਨਿਬੜਿਆ ਸੀ, ਮੈਂ ਸੁਬਾਹ ਲਾਤੇ ਸੀਗੇ ਅੱਜ।
ਲਾ ਦੂੰਗੀ, ਲਾ ਦੂੰਗੀ।
ਤੇ ਹੁਣ ਧੋਵਾਂ ਕੱਪੜੇ, ਪਹਿਲਾਂ ਧੋਵਾਂ ਕੱਪੜੇ, ਫੇਰ ਕੱਪੜੇ ਪ੍ਰੈਸ ਕਰਾਂ। ਬਸ ਕੱਪੜੇ ਹੀ ਕੱਪੜੇ, ਕੱਪੜੇ ਕੱਪੜੇ, ਅੱਧੀ ਰਾਤ ਹੋ ਜਾਣੀ ਹੈ। ਲਾਈਟ ਵਾਲਿਆਂ ਨੇ ਅੱਜ ਹੋਰ ਕੰਮ ਵਧਾਤਾ, ਪਤਾ ਨਹੀਂ ਕਿਉਂ ਨਹੀਂ ਆਉਂਦੀ, ਕੀ ਰੀਜ਼ਨ ਹੈਗਾ ਇਹਦਾ ਕੀ ਨਹੀਂ। ਲੈ ਬਈ ਮੈਂ ਤਾਂ ਕੱਪੜੇ ਸੁੱਕਣੇ ਪਾਉਣੀ ਆ। ਕੀ ਖਾਈ ਜਾਂਦੀ ਹੁਣ ਤੂੰ?
ਹੋਰ ਤੇ
ਇਹ ਕੀ ਤਰੀਕਾ? ਹੁਣ ਤਾਂ ਖਾ ਕੇ ਹਟੀ ਸੀ ਸਾਗ ਨਾਲ। ਹੈਂ, ਹੁਣ ਕਾਹਤੋਂ ਖਾਂਦੀ ਆ ਫਿਰ ਇਹ? ਕਿ ਕਾਹਦੇ ਵਾਲਾ ਪਰੌਂਠਾ ਇਹ?
ਮੈਂ ਜਾਣਾ।
ਮਿਰਚਾਂ। ਲੈ ਬਈ ਹੁਣ ਕੱਪੜੇ ਪਾਉਂਦੇ ਸੁੱਕਣੇ, ਫੇਰ ਮੈਂ ਕਰੂੰਗੀ ਪ੍ਰੈਸ। ਨਵ ਤੂੰ ਨਾ ਅੱਧ ਪਚੱਧੇ ਜੇ ਕਰ ਕਰਕੇ ਕੱਪੜੇ ਲਾ ਕੇ ਨਾ ਸਿੱਟਿਆ ਕਰ, ਘੰਟਾ ਕੁ ਪਾ ਲੈਨੀ ਆ ਲੋਅਰਾਂ ਤੇ ਘੰਟਾ ਕੁ ਪਾ ਲੈਨੀ ਆ ਕੋਟ, ਤੇ ਮੁੜ ਕੇ ਇੰਨੇ ਬਣਾ ਬਣਾ ਕੇ ਸਿੱਟ ਦਿੰਦੀ ਹੈਗੀ। ਜਿਹੜਾ ਸੂਟ ਪਾ ਲਿਆ ਉਹਨੂੰ ਪ੍ਰੋਪਰ ਮੈਲਾ ਕਰਿਆ ਕਰ, ਅੱਧ ਪਚੱਧ ਜੇ ਕਰ ਕਰ ਸਿੱਟੀ, ਨਾ ਉਹ ਧੋਣ ਵਾਲੇ ਨਾ ਉਹ ਰੱਖਣ ਵਾਲੇ।
ਠੀਕ ਆ।
ਠੀਕ ਆ ਨਾ ਕਹਿਣਾ, ਕੱਲਾ ਗੱਲ ਸੁਣਿਆ ਕਰ।
ਚੱਲ ਚੰਗਾ, ਮੈਂ ਸਮਰੀਤ ਨੂੰ ਦੇਖ ਕੇ ਆਉਂਦੀ ਹਾਂ, ਫਿਰ ਕਰ ਜਾਂਦੀ ਹਾਂ।
ਓਏ ਕਰਦੇ ਮੰਮਾ, ਕਰਦੇ।
ਹਾਂ ਪੁੱਤ, ਉਹ ਆ ਗਈ ਸਿੰਮੂ।
ਸਮਰੀਤਾ, ਉਹ ਬੰਦ ਕਰ ਦੇ।
ਲੈ ਪੁੱਤ, ਮੈਂ ਕਰਦੀ ਆ।
ਮੇਰੇ ਹੱਥ 'ਚ ਇੱਕ 'ਚ ਰੋਟੀ ਆ ਤੇ ਇੱਕ 'ਚ ਆਹ ਫੜਿਆ।
ਫੋਨ ਨਾ ਹੁਣ ਚਾਰਜ ਲਾ ਦੀ, ਠੀਕ ਹੈ?
ਹਾਏ, ਰੱਖ ਦੋ।
ਠੀਕ ਹੈ, ਫੋਨ ਚਾਰਜ ਲਾ ਦੀ ਪੁੱਤਰ।
ਹਾਂ ਮਾਂ, ਤੁਸੀਂ ਤਾਂ ਧੋ ਆਪਦੇ ਕੱਪੜੇ, ਠੰਡ ਲੱਗੀ ਜਾਂਦੀ ਹੈ, ਇਸ ਤੇ ਜਾਂਦੇ ਆ ਬਈ ਅੰਦਰ। ਤੁਸੀਂ ਕੰਮ ਨਵੇੜ ਕੇ ਹੀ ਆਇਓ ਫਿਰ।
ਚਾਰਜ ਤੇ ਲਾ।
ਲਾ ਦਾਂਗੇ। ਅੱਤਾ ਨਾ ਤੁਹਾਨੂੰ ਕੀ ਹੋਈ?
ਜੀ ਮਾਤਾ ਜੀ, ਤੁਹਾਡੇ ਅੱਜ ਕੱਪੜੇ ਨਹੀਂ ਲੋਟ ਆਉਂਦੇ,
ਮੈਂ ਕਿਆ ਕਰੂੰ? ਹਾਂਜੀ ਮਾਤਾ ਜੀ। ਅੱਜ ਤਾਂ ਮੇਰੀ ਜ਼ਿੰਦਗੀ ਕੱਪੜੋ ਕੱਪੜੀ ਹੋਈ ਪਈ ਹੈ, ਮੈਂ ਕਿਆ ਕਰੂੰ?
ਕੀ ਕਰੋ?
ਨਵੇੜਦਾ ਦੇਖ ਲੈ, ਦਾਦੀ ਨੇ ਤਾਰਾਂ ਤੋਂ ਲਾ ਲਾ ਕੁਰਸੀ ਪਰਤੀ ਤੇ ਕੁਰਸੀ ਤੇ ਐ ਕੱਪੜੇ ਗੁੱਛੀ ਮੁੱਛੀ ਹੋਏ ਪਏ, ਤੇ ਹੁਣ ਫਿਰ ਪ੍ਰੈਸ ਹੀ ਮਾਰਨੀ ਪਊਗੀ ਨਾ ਮੈਨੂੰ। ਕਿੱਥੇ ਥਾਂ ਥਾਈ ਕੱਪੜੇ ਹੋਣ ਤੇ ਮੈਨੂੰ ਆਹ ਕੰਮ ਤਾਂ ਨਾ ਹੋਵੇ ਪ੍ਰੈਸਾਂ ਪ੍ਰੁੱਸਾਂ ਵਾਲਾ, ਤੇ ਜਿਹੜੇ ਬਾਹਰ ਅੰਦਰ ਜਾਣੇ ਆ ਉਹਦਾ ਮੇਰਾ ਤਾਂ ਨਹੀਂ ਸਰਦਾ।
ਹਾਂਜੀ। ਹਮ
ਘਰ ਵਾਲੇ ਕੱਪੜੇ ਨੂੰ ਦੱਸ ਕੀ ਪ੍ਰੈਸ ਹੁੰਦਾ। ਹੂੰ
ਹਮ ਉਧਰ ਹੈ ਨਾ ਐਲਸੀ,
ਕੀ ਬੀਬੀ, ਕੀ ਕਹਿਣੇ ਹੋ?
ਉਧਰ ਐਲਸੀਡੀ।
ਬੀਬੀ ਕ- ਬੀਬੀ ਬੀਬੀ ਨੂੰ ਸੁੱਤੀ ਪੰਜਾਬ ਬੀਬੀ ਕਹਿੰਦੀ ਅੱਧੀ ਰਾਤ ਹੋ ਗਈ, ਹਜੇ ਤੁਰੀ ਫਿਰਦੀ, ਤੈਨੂੰ ਕੀ ਪਤਾ ਬੀਬੀ।
ਹਾਂ ਮੰਮਾ ਜੀ, ਇੱਕ ਤੁਹਾਨੂੰ ਗੱਲ ਦੱਸਣੀ ਆ ਕਿ ਡੈਡੀ ਤੋਂ ਆਰਾਮ ਨਾਲ ਪਿਆ, ਪਤਾ ਕੀ ਕਰੀ ਜਾਂਦਾ ਉਧਰ?
ਹਾਂਜੀ।
ਹੁਣ ਤਾਂ ਐਲਸੀਡੀ ਲਾ ਕੇ ਜਾਵੜੇ, ਉਧਰ ਕਬੱਡੀ ਮੈਚ ਲੱਗਿਆ ਪਿਆ।
ਥੱਕੇ ਆਏ ਆ ਪੁੱਤ ਤੇਰੇ ਡੈਡੀ।
ਤੇ ਹਾਂ, ਉਹ ਤਾਂ ਉਹਨਾਂ ਨੇ ਤਾਂ ਪੈਣਾ ਹੀ ਆ। ਕਬੱਡੀ ਹੈ ਨਾ ਮੈਚ ਆ ਲਗਾਤਾ, ਚੁੱਪ, ਇਹ ਕਬੱਡੀ ਮੈਚ ਲਗਾਤਾ ਤੇ ਉੱਥੇ
ਮੰਮਾ ਜੀ, ਮੰਮਾ ਜੀ, ਮੈਂ ਨੀਚੇ ਦੀ ਬਾਜੂ ਕੁਝ ਪੈ ਜਾ।
ਹਾਂਜੀ। ਉਤਾਰ ਦੇ ਉੱਤੋਂ ਦੀ ਫਰਾਕ।
ਤੇ ਹਨਾ ਤੇ
ਆ ਨਾ ਜੀ ਫੋਨ
ਦਾ- ਦਾਦੂ ਦੇਖੀ ਜਾਂਦਾ ਤੇ ਜਦੋਂ ਡੈਡੀ ਬੈਠਾ ਨਾ ਉਹਦੇ ਰੂਮ 'ਚ, ਉਹ ਫੋਨ ਤੇ ਕਬੱਡੀ ਦੇਖੀ ਜਾਂਦਾ।
ਉਧਰ ਡੈਡੀ ਕੋਲ ਆ ਪੁੱਤ। ਹੂੰ ਹੂੰ
ਅਕਲ ਉੱਪਰ।
ਇੰਨੇ ਕੱਪੜੇ ਪਾਏ ਹੈਗੇ, ਫਿਰ ਥੱਲੇ ਦੀ
ਇਹਨੇ ਨਾ ਮੰਮੀ ਮੋਟੀ ਸ਼ਰਟ ਥਾਂ ਪਾਈ ਮੋ ਹਾਂ ਮੋਟੀ ਲੈ।
ਥੱਲੇ ਟੀ-ਸ਼ਰਟ, ਫਿਰ ਸਵੈਟ ਸ਼ਰਟ ਤੇ ਮੁੜ ਕੇ ਉੱਤੋਂ ਦੀ ਫਰੋਕ। ਹੁਣ ਐਂ ਸੱਟ ਦਿੰਨੀ ਆ, ਹੁਣ ਨਾ ਇਹਨਾਂ ਦਾ ਪਤਾ ਲੱਗਦਾ ਧੋਤੇ ਆ ਕਿ ਅਣਧੋਤੇ, ਅੱਧ ਵਿੱਚ ਅੱਧੇ ਜਿਹੇ ਕਰ ਕਰ ਕੁਛ ਤਾਂ ਮੇਰਾ ਕੰਮ ਇਹੀ ਕੁੜੀ ਵਧਾਈ ਜਾਂਦੀ ਰਹਿੰਦੀ ਹੈ ਸਾਰਾ। ਬਸ ਹੁਣ ਇਹ ਸਾਰੇ ਨਾ ਉਤਾਰ।
ਜਦੋਂ ਹੁਣ ਆਪਾਂ ਸਕੂਲੋਂ ਆ ਜਾਂਦੇ, ਪੇਪਰ ਦੇ ਕੇ ਕਹਿ ਦਿੰਦੀ ਹੈ, ਹਾਏ ਮੈਨੂੰ ਪੱਪਾ ਨਾ, ਹਾਏ ਮੈਨੂੰ ਕੱਪੜੇ ਹੈ ਨਾ ਡਿਸਾਈਡ ਕਰਾ ਦੇ, ਕਿਹੜੇ ਪਾਵਾਂ ਮੈਂ, ਕਿਹੜੇ ਪਾਵਾਂ।
ਡਿਸਾਈਡ ਕਰਾਉਣ ਨੂੰ ਬਹੁਤ ਤੇਰੇ ਗਾਹਾਂ ਨੂੰ ਫੰਕਸ਼ਨ ਤੇ ਜਾਣਾ ਹੁੰਦਾ ਡਿਸਾਈਡ ਕਰਾਉਣ ਨੂੰ।
ਰੋਜ਼ ਰੋਜ਼ ਕਹਿ ਦਿੰਦੀ ਆ।
ਬੀਬੀ ਕੀ ਕਰੀ ਜਾਂਦੀ ਆ, ਦੇਖਦੀ ਆ? ਕੀ ਕਰਨਾ?
ਇੱਧਰ ਜਾ ਕੇ। ਹਾਂਜੀ, ਟਾਈਮ ਹੋ ਗਿਆ ਸਾਢੇ ਅੱਠ, ਪੌਣੇ ਨੌ ਦਾ, ਤੇ ਆਪਾਂ ਆਪਣੇ ਜਿਹੜੇ ਕੰਮ ਕਰ ਰਹੇ ਸਾਰੇ ਲਏ ਨੇ ਨਵੇੜ। ਤੇ ਕੀ ਪ੍ਰੋਬਲਮ ਹੈ? ਹੁਣ ਆਪਾਂ ਆਪਦਾ ਥੋੜਾ ਬਹੁਤਾ ਕੰਮ ਕਰਦੇ ਸੀਗੇ ਸਕੂਲ ਦਾ, ਤੇ ਇਸ ਦੇ ਨਾਲ ਹੀ ਆਪਾਂ ਕਰਾਂਗੇ ਆਪਣੇ ਬਲੌਗ the and, ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਿਵੇਂ ਕਿ ਆਪਾਂ ਕੱਲ ਬਲੌਗ ਪਾਇਆ ਸੀ ਤਾਂ ਆਪਾਂ ਪੁੱਛਿਆ ਸੀਗਾ ਹਨਾ ਭੈਣਾਂ ਤੋਂ ਵੀ ਨਾਈਸ ਬਲੌਗ ਦੀ ਜਗ੍ਹਾ ਤੇ ਜੇਕਰ ਤੁਸੀਂ ਵੀ ਹੋਰ ਕਮੈਂਟ ਕਰ ਸਕਦੇ ਹੋ ਬਲੌਗ ਦੇ ਵਿੱਚੋਂ ਕੋਈ ਗੱਲ ਲੈ ਕੇ ਹਨਾ, ਤਾਂ ਬਹੁਤ ਸਾਰੇ ਭੈਣਾਂ ਨੇ ਸੋਹਣੇ ਸੋਹਣੇ ਯਾਨੀ ਕਿ ਉਹਨਾਂ ਨੇ ਕਮੈਂਟ ਕੀਤੇ, ਵਧੀਆ ਕੀਤੇ, ਯਾਨੀ ਕਿ ਪਤਾ ਲੱਗਦਾ ਆਪਾਂ ਨੂੰ ਹਨਾ ਫੁੱਲ ਵਲੌਗ ਜਿਹੜੇ ਵਲੌਗ ਨੂੰ ਜਿਹੜੇ ਫੁੱਲ ਵਾਚ ਕਰਦੇ ਆ। ਤੇ ਉਹਨਾਂ ਨੇ ਵੇਟ ਵੀ ਕੀਤੀ ਹੈ ਨਾ, ਪੁੱਛਿਆ ਸਾਰਿਆਂ ਨੇ ਵੀ ਤੁਸੀਂ ਵਲੌਗ ਕਿਉਂ ਨਹੀਂ ਪਾਇਆ। ਤਾਂ ਵਧੀਆ ਲੱਗਿਆ ਵੀ ਜਦੋਂ ਭੈਣਾਂ ਦੇ ਕਮੈਂਟ ਆਏ ਹਨਾ ਵੀ ਚਲੋ ਜੇਕਰ ਭੈਣਾਂ ਫੁੱਲ ਵਾਚ ਕਰਦੀਆਂ ਹਨਾ ਤਾਂ ਫੇਰ ਹੀ ਉਹਨਾਂ ਨੂੰ ਵਿੱਚੋਂ ਪਤਾ ਲੱਗਿਆ ਵੀ ਆਪਾਂ ਕੀ ਭੈਣਾਂ ਤੋਂ ਪੁੱਛਿਆ ਸੀਗਾ ਤੇ ਕੀ ਉਹਨਾਂ ਨੇ ਜਵਾਬ ਦਿੱਤੇ। ਤੇ thank you so ਮੱਚ ਜੀ, ਤੁਸੀਂ ਇੱਦਾਂ ਹੀ ਆਪਣੇ ਚੈਨਲ ਦੇ ਨਾਲ ਜੁੜੇ ਰਹੋ, ਸਪੋਰਟ ਕਰਦੇ ਰਹੋ ਹੈ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ। ਸਪੋਰਟ ਕਰਕੇ ਹੀ ਆਪਾਂ ਅੱਗੇ ਵਧ ਸਕਦੇ ਹਾਂ ਨਾ, ਤੇ ਇੱਦਾਂ ਹੀ ਆਪਾਂ ਤੁਹਾਡੇ ਦੇ ਲਈ ਸੋਹਣੇ ਸੋਹਣੇ ਬਲੌਗ ਹੈ ਜਿਹੜੇ ਲੈ ਕੇ ਆਵਾਂਗੇ। ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾਏ ਤਾਂ ਕਿ ਆਉਣ ਵਾਲੇ ਬਲੌਗ ਦੇ ਜਿਹੜੇ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।